ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸ਼ੁਰੂਆਤ ਕਰਦੇ ਇਸ ਵੇਲੇ ਦੀਆਂ ਟੌਪ 20 ਹੈਡਲਾਈਨਸ ਦੇ ਨਾਲ।
CM ਮਾਨ ਨੇ ਅੱਜ ਜਲੰਧਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕੀਤਾ ਦੌਰਾ, ਬਚਾਅ ਕਾਰਜਾਂ ਦਾ ਲਿਆ ਜਾਇਜ਼ਾ। Punjab ਸਰਕਾਰ ਨੇ ਬਦਲਿਆ ਸਰਕਾਰੀ ਦਫ਼ਤਰਾਂ ਦਾ ਸਮਾਂ, 17 ਜੁਲਾਈ ਤੋਂ ਸਵੇਰੇ 9 ਵਜੇ ਤੋਂ ਸ਼ਾਮ 5 ਵਜੇ ਤੱਕ ਖੁੱਲਣਗੇ, ਨੋਟੀਫਿਕੇਸ਼ਨ ਕੀਤਾ ਜਾਰੀ। ਚੰਡੀਗੜ੍ਹ 'ਚ ਇੱਕ ਵਾਰ ਫੇਰ ਤੋਂ ਖੋਲ੍ਹੇ ਗਏ ਸੁਖਨਾ ਲੇਕ ਦੇ ਗੇਟ, ਪੁਲਿਸ ਨੇ ਜਾਰੀ ਕੀਤੀ ਐਡਵਾਈਜ਼ਰੀ। PRTC ਦੀ ਬੱਸ ਮਨਾਲੀ ਵਿਖੇ ਚੜ੍ਹੀ ਹੜ੍ਹ ਦੀ ਭੇਟ, ਮ੍ਰਿਤਕ ਡਰਾਈਵਰ ਦੇ ਪਰਿਵਾਰ ਨੇ 1 ਕਰੋੜ ਰੁਪਏ ਤੇ ਪੱਕੀ ਨੌਕਰੀ ਦੀ ਕੀਤੀ ਮੰਗ। ਕੇਂਦਰੀ ਜੇਲ੍ਹ ਕਪੂਰਥਲਾ 'ਚ ਗੈਂਗਵਾਰ, ਇੱਕ ਕੈਦੀ ਦੀ ਮੌਤ, ਤਿੰਨ ਗੰਭੀਰ ਜ਼ਖਮੀ। ਚਮਕੌਰ ਸਾਹਿਬ 'ਚ ਦਿਲ ਕੰਬਾਊ ਵਾਰਦਾਤ, ਪਤੀ ਨੇ ਕੁੱਟ-ਕੁੱਟ ਕੇ ਕੀਤਾ ਪਤਨੀ ਦਾ ਕਤਲ, ਨਸ਼ੇ ਦਾ ਹੈ ਆਦੀ ਮੁਲਜ਼ਮ। ਗੁਰਦਾਸਪੁਰ 'ਚ ਵਾਪਰਿਆ ਦਰਦਨਾਕ ਹਾਦਸਾ, ਤੇਜ਼ ਰਫ਼ਤਾਰ ਕਾਰ ਨੇ ਬਾਈਕ ਨੂੰ ਮਾਰੀ ਟੱਕਰ, ਭੈਣ ਦੀ ਹੋਈ ਮੌਤ, ਭਰਾ ਹੋਇਆ ਜ਼ਖਮੀ। ਸੀਮਾ ਵਾਪਸ ਨਹੀਂ ਆਈ ਤਾਂ ਹੋਣਗੇ 26/11 ਵਰਗੇ ਹਮਲੇ, ਪੁਲਿਸ ਨੂੰ ਆਈ ਧਮਕੀ ਵਾਲੀ ਕਾਲ, ਪੁਲਿਸ ਨੂੰ ਪਈਆਂ ਭਾਜੜਾਂ। ਸੁਧੀਰ ਸੂਰੀ ਦੇ ਕਤਲ ਕੇਸ 'ਚ ਬੰਦ ਭਾਈ ਸੰਦੀਪ ਸਿੰਘ ਸਨੀ ਨੇ ਜੇਲ੍ਹ 'ਚ ਕੀਤੀ ਭੁੱਖ ਹੜਤਾਲ, ਦੱਸਿਆ ਜਾਨ ਨੂੰ ਖਤਰਾ। SGPC ਨੇ ਲਾਂਚ ਕੀਤਾ ਆਪਣਾ YouTube channel, 24 ਜੁਲਾਈ ਤੋਂ ਸ਼ੁਰੂ ਹੋਵੇਗਾ ਲਾਈਵ ਗੁਰਬਾਣੀ ਪ੍ਰਸਾਰਣ, PTC ਨਾਲ ਕੰਟਰੈਕਟ ਹੋਇਆ ਖਤਮ। ਜਸਟਿਸ ਉਜਵਲ ਭੁਈਆਂ ਅਤੇ ਜਸਟਿਸ SV ਪੱਟੀ ਬਣੇ ਸੁਪਰੀਮ ਕੋਰਟ ਦੇ ਨਵੇਂ ਜੱਜ, CJI DY Chandrachud ਨੇ ਚੁਕਾਈ ਸਹੁੰ। ਦਿੱਲੀ ਸਰਕਾਰ ਨੇ ਮੰਗੀ ਫੌਜ ਤੋਂ ਮਦਦ, ITO railing ਤੇ ਕਈ ਖੰਭਿਆਂ 'ਚ ਆ ਰਿਹਾ ਕਰੰਟ, ਕੇਂਦਰੀ ਦਿੱਲੀ 'ਚ ਦਾਖਲੇ ਤੇ ITO ਦਾ ਰਸਤਾ ਕੀਤਾ ਬੰਦ। ਮੰਡੀ ਜ਼ਿਲ੍ਹੇ ਦੇ ਸੁੰਦਰਨਗਰ ਮੰਦਿਰ 'ਚ ਦਰਸ਼ਨ ਕਰ ਰਹੇ ਪਰਤ ਰਹੇ ਸ਼ਰਧਾਲੂ ਹੋਏ ਹਾਦਸੇ ਦਾ ਸ਼ਿਕਾਰ, ਖੱਡ 'ਚ ਡਿੱਗੀ ਗੱਡੀ, ਪੰਜ ਲੋਕਾਂ ਦੀ ਹੋਈ ਮੌਤ, ਚਾਰ ਲੋਕ ਹੋਏ ਜ਼ਖਮੀ। PM Modi ਨੂੰ ਮਿਲਿਆ ਫਰਾਂਸ ਦਾ ਸਰਵੋੱਚ ਸਨਮਾਨ, ਲੀਜਨ ਆਫ ਆਨਰ ਪਾਉਣ ਵਾਲੇ ਬਣੇ ਪਹਿਲੇ ਭਾਰਤੀ ਪ੍ਰਧਾਨ ਮੰਤਰੀ। NDRF ਨੇ ਹੜ੍ਹ ਤੋਂ ਹੁਣ ਤੱਕ 2600 ਲੋਕਾਂ ਨੂੰ ਸੁਰੱਖਿਅਤ ਬਚਾਇਆ, ਚਾਰ ਸੂਬਿਆਂ 'ਚ ਬਚਾਅ ਕਾਰਜ ਜਾਰੀ। ਕਸ਼ਮੀਰ 'ਚ ਤਿੰਨ ਮਜ਼ਦੂਰਾਂ ਨੂੰ ਅੱਤਵਾਦੀਆਂ ਨੇ ਮਾਰੀ ਗੋਲੀ, ਜ਼ਖਮੀਆਂ ਦੀ ਹਾਲਤ ਨਾਜ਼ੁਕ, ਵਧਾਈ ਗਈ ਕਰਮਚਾਰੀਆਂ ਦੀ ਸੁਰੱਖਿਆ। ਬਰਤਾਨੀਆ 'ਚ BBC ਦੇ ਸਾਬਕਾ ਸਿੱਖ ਪੇਸ਼ਕਾਰ ਜਿਨਸੀ ਸ਼ੋਸ਼ਣ ਦੇ ਮਾਮਲੇ 'ਚ ਫਸਿਆ, 20 ਔਰਤਾਂ ਵੱਲੋਂ ਲਾਏ ਦੋਸ਼ਾਂ ਦੀ ਜਾਂਚ ਜਾਰੀ। ਅਮਰੀਕਾ ਦੇ ਵਰਮੌਂਟ 'ਚ ਅਜੇ ਵੀ ਮੰਡਰਾ ਰਿਹਾ ਖਤਰਾ, ਹੜ੍ਹ ਤੋਂ ਬਾਅਦ ਵੀ ਭਾਰੀ ਤੂਫਾਨ ਦੀ ਸੰਭਾਵਨਾ, ਲੋਕਾਂ ਨੂੰ ਕੀਤਾ ਜਾ ਰਿਹਾ ਸੁਚੇਤ। ਕੈਨੇਡਾ 'ਚ ਪ੍ਰਵਾਸੀਆਂ ਲਈ ਘਰ ਖਰੀਦਣਾ ਹੋਇਆ ਮਹਿੰਗਾ, ਬੈਂਕ ਆਫ ਕੈਨੇਡਾ ਨੇ ਵਧਾਈਆਂ ਵਿਆਜ ਦਰਾਂ। ਹਰਿਆਣਾ ਦੇ ਨਾਲ ਝੰਡਾ ਖੁਰਦ ਘੱਗਰ 'ਚ ਪਿਆ ਪਾੜ, ਝੋਨੇ ਦੀ ਫਸਲ ਡੁੱਬੀ, ਸਰਦੂਲਗੜ੍ਹ ਤੋਂ ਪਿਛਲੇ ਪਿੰਡਾਂ ਨੂੰ ਵਧਿਆ ਖਤਰਾ।
ਇਸ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਅਪਡੇਟ ਦੇ ਨਾਲ। ਤੁਸੀਂ ਵੇਖਦੇ ਰਹੋ SMZ news.